ਜਿੱਥੇ ਪੂਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਸੀ, ਉੱਥੇ ਹੀ ਪੰਜਾਬ ਦੀ ਵਿਜ਼ੀਲੈਂਸ ਬਿਊਰੋ ਨੇ ਪੂਰੇ ਪੰਜਾਬ ਭਰ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਚਲਾਈ ਸੀ ਤੇ ਇਸ ਮੁਹਿੰਮ ਦੌਰਾਨ ਵਿਜ਼ੀਲੈਂਸ ਬਿਊਰੋ ਨੇ ESIC ਹਸਪਤਾਲ ਦੇ ਇੱਕ ਮੁਲਾਜ਼ਮ ਅਤੇ ਇੱਕ ਵਿਅਕਤੀ ਨੂੰ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ। ਦੱਸ ਦਈਏ ਕਿ ਇਹ ਦੋਨੇ ਜਾਣੇ 25,000 ਰੁਪਏ ਦੀ ਰਿਸ਼ਵਤ ਲੈ ਰਹੇ ਸੀ, ਜਦੋਂ ਵਿਜ਼ੀਲੈਂਸ ਬਿਊਰੋ ਵੱਲੋਂ ਇਹਨਾਂ ਦੇ ਉੱਪਰ ਛਾਪਾ ਮਾਰਿਆ ਗਿਆ ਤੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ESIC ਹਸਪਤਾਲ ਦਾ ਮੁਲਾਜ਼ਮ ਤੇ ਪ੍ਰਾਈਵੇਟ ਵਿਅਕਤੀ 25,000 ਰੁਪਏ ਰਿਸ਼ਵਤ ਲੈਂਦਿਆਂ ਕੀਤੇ ਕਾਬੂ। ਪੰਜਾਬ ਵਿਜ਼ੀਲੈਂਸ ਬਿਊਰੋ ਨੇ ਸੂਬੇ ਭਰ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਬੁੱਧਵਾਰ ਨੂੰ ESIC ਹਸਪਤਾਲ ਲੁਧਿਆਣਾ ਵਿੱਚ ਤਾਇਨਾਤ ਸੁਖਬੀਰ ਸਿੰਘ ਅਤੇ ਉਸਦੇ ਸਾਥੀ ਨਵਨੀਤ ਕੁਮਾਰ ਵਾਸੀ ਗੁਰੂ ਅਰਜਨ ਦੇਵ ਨਗਰ ਲੁਧਿਆਣਾ ਨੂੰ 25,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮਾਂ ਨੂੰ ਦਿਨੇਸ਼ ਕੁਮਾਰ ਵਾਸੀ ਪਿੰਡ ਫੁੱਲਾਂਵਾਲ ਜ਼ਿਲ੍ਹਾ ਲੁਧਿਆਣਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਅੱਗੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਨੂੰ ਸੰਪਰਕ ਕਰਕੇ ਦੱਸਿਆ ਹੈ ਕਿ ਉਸ ਨੂੰ ਪਤਾ ਲੱਗਾ ਸੀ ਕਿ ESIC ਹਸਪਤਾਲ ਭਾਰਤ ਨਗਰ ਚੌਂਕ ਲੁਧਿਆਣਾ ਵਿਖੇ ਠੇਕੇ ਦੇ ਆਧਾਰ ਤੇ ਲੈਬੋਰੇਟਰੀ ਟੈਕਨੀਸ਼ੀਅਨ ਦੀਆਂ ਅਸਾਮੀਆਂ ਭਰੀਆਂ ਜਾਣੀਆਂ ਸੀ। ਇਸ ਸੰਬੰਧੀ ਉਹ ESIC ਹਸਪਤਾਲ ਦੀ HR ਸ਼ਾਖਾ ਦੇ ਸੁਖਬੀਰ ਸਿੰਘ ਨੂੰ ਮਿਲਿਆ, ਜਿਸ ਨੇ ਉਸ ਨੂੰ ਆਪਣੇ WhatsApp number ਤੇ ਵਿੱਦਿਅਕ ਯੋਗਤਾ ਦੇ ਦਸਤਾਵੇਜ਼ ਭੇਜਣ ਲਈ ਕਿਹਾ। ਸ਼ਿਕਾਇਤਕਰਤਾ ਨੇ ਅੱਗੇ ਦੱਸਿਆ ਕਿ ਕੁਝ ਦਿਨ ਬਾਅਦ ਕਿਸੇ ਅਣਪਛਾਤੇ ਵਿਅਕਤੀ ਨੇ ਉਸ ਨੂੰ ਸਮਰਾਲਾ ਚੌਂਕ ਲੁਧਿਆਣਾ ਵਿਖੇ ਮਿਲਣ ਲਈ ਬੁਲਾਇਆ, ਜਿਸ ਨੇ ਉਸ ਨੂੰ ਦੱਸਿਆ ਕਿ ਉਕਤ ਸੁਖਬੀਰ ਸਿੰਘ ਨੇ ਹਸਪਤਾਲ ਵਿੱਚ ਨੌਕਰੀ ਦਿਵਾਉਣ ਲਈ 1,10,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਹੈ। ਇਸ ਤੋਂ ਬਾਅਦ ਸੁਖਬੀਰ ਸਿੰਘ ਨੇ ਵੀ ਉਸ ਨੂੰ ਕੰਮ ਕਰਵਾਉਣ ਲਈ 1 ਲੱਖ ਰੁਪਏ ਦਾ ਪ੍ਰਬੰਧ ਕਰਨ ਦੀ ਵੀ ਗੱਲ ਆਖੀ। ਬੁਲਾਰੇ ਨੇ ਅੱਗੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ ਅਤੇ ਉਕਤ ਮੁਲਜ਼ਮ ਸੁਖਬੀਰ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਸ਼ਿਕਾਇਤਕਰਤਾ ਤੋਂ 25,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਤੋਂ ਬਾਅਦ ਮੁੱਖ ਮੁਲਜ਼ਮ ਸੁਖਬੀਰ ਸਿੰਘ ਦੇ ਇੱਕ ਸਾਥੀ ਨਵਨੀਤ ਕੁਮਾਰ ਨੂੰ ਵੀ ਸਮਰਾਲਾ ਚੌਂਕ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
ਇੱਕ ਦਿਨੇਸ਼ ਕੁਮਾਰ ਨੇ ਮੈਡੀਕਲ ਸਟੋਰ ਤੇ ਲੱਗੇ ਸੀਗੇ 2015 ਤੋਂ। ਇਹਨਾਂ ਨੂੰ ਪਤਾ ਲੱਗਾ ਸੀ ਲੈਬ ਟੈਕਨੀਸ਼ੀਅਨ ਦੀਆਂ ESI hospital ਜਿਹੜਾ ਹੈਗਾ ਭਾਰਤ ਨਗਰ ਚੌਂਕ ਲਾਗੇ, ਉੱਥੇ ਨਿਕਲੀਆਂ ਹੋਈਆਂ। ਉੱਥੇ ਇਹ ਗਏ ਸੀ, ਉੱਥੇ ਡਾਕਟਰ ਸੀ, ਉਹਨਾਂ ਨੂੰ ਮਿਲੇ ਵੀ ਮੈਂ ਲੈਬ ਟੈਕਨੀਸ਼ੀਅਨ ਦੇ ਤੌਰ ਤੇ ਲੱਗਣਾ ਚਾਹੁੰਦਾ ਹਾਂ। ਉਹਨਾਂ ਨੇ ਇੱਕ ਡਾਕਟਰ ਜਿਹੜੇ ਸੀ, ਉਹਨਾਂ ਨੇ ਸੁਖਦੇਵ ਸਿੰਘ ਇਹਨਾਂ ਦਾ ਕੋਈ EMPLOYEE ਹੈਗਾ ਵੀ ਉਹਨੂੰ ਮਿਲਣ ਨੂੰ ਕਿਹਾ ਸੀਗਾ। ਉਹ EMPLOYEE ਨੇ ਫਿਰ ਇਹਨੂੰ ਕਿਹਾ ਸੀ ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਏਗਾ, ਰਿਕਾਰਡ ਵਗੈਰਾ ਸਾਰਾ ਦੇ ਦੇ। ਰਿਕਾਰਡ ਜਿਹੜਾ ਇਹਨਾਂ ਨੇ ਉਹਨੂੰ WhatsApp ਤੇ ਮੰਗਵਾਇਆ, WhatsApp ਤੇ ਸਾਰੇ ਇਹਨੇ ਆਪਣਾ ਐਜੂਕੇਸ਼ਨਲ ਸਰਟੀਫਿਕੇਟ ਭੇਜਤੇ ਸੀਗੇ।
ਔਰ ਫਿਰ 24/5 ਨੂੰ ਇਹਨੂੰ ਇੱਕ ਫੋਨ ਆਇਆ ਹੈਗਾ ਕਿਸੇ ਅਨਨੋਨ ਬੰਦੇ ਦਾ। ਉਹਨੇ ਇਹਨੂੰ ਸਮਰਾਲਾ ਚੌਂਕ 'ਚ ਬੁਲਾਇਆ। ਸਮਰਾਲਾ ਚੌਂਕ 'ਚ ਬੁਲਾ ਕੇ ਉਹਨੇ ਫਿਰ ਇਹ ਕਿਹਾ ਵੀ ਤੇਰਾ ਮੈਨੂੰ ਸੁਖਦੇਵ ਨੇ ਭੇਜਿਆ ਹੈਗਾ, ਤੁਹਾਡਾ ਕੰਮ ਹੋ ਜਾਊਗਾ, 1,10,000 ਰੁਪਏ ਲੱਗੂਗਾ। ਤੇ ਉਹ ਕਹਿੰਦਾ ਮੈਂ ਤਾਂ ਇੰਨੇ ਦੇ ਨਹੀਂ ਸਕਦਾ, ਕਹਿੰਦੇ ਇਹ ਤਾਂ ਦੇਣੇ ਪੈਣੇ ਆ। ਉਸ ਤੋਂ ਬਾਅਦ ਉਹਨੇ ਸੁਖਦੇਵ ਨਾਲ ਗੱਲ ਕੀਤੀ। ਸੁਖਦੇਵ ਨੂੰ ਕਿਹਾ ਵੀ ਉਹ ਬੰਦਾ 1,10,000 ਮੰਗ ਰਿਹਾ ਹੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਥੋੜ੍ਹਾ ਘੱਟ ਕਰ ਦਿਓ ਤੁਸੀਂ। ਬਾਅਦ ਵਿੱਚ ਉਹ 1 ਲੱਖ ਤੇ ਉਹ ਫਿਰ ਕਹਿੰਦਾ ਤੁਸੀਂ 1 ਲੱਖ ਦੇ ਦਿਓ। ਉਹ ਫਿਰ ਪੈਸੇ ਨਹੀਂ ਦੇਣਾ ਚਾਹੁੰਦਾ ਸੀ। ਫਿਰ ਉਹਨੇ ਅੱਜ ਫਿਰ ਉਹਨੇ ਕਿਤੇ ਉਹਨੂੰ ਫੋਨ ਕੀਤਾ ਵੀ ਪੈਸੇ ਅਰੇਂਜਮੈਂਟ ਹੋ ਗਿਆ ਤਾਂ ਲਿਆਓ। ਕਹਿੰਦਾ ਮੇਰੇ ਕੋਲ ਤਾਂ 25,000 ਹੋਇਆ ਤੇ ਇਹ ਮੈਂ ਤੁਹਾਨੂੰ ਦੇ ਜਾਂਦਾ। ਉਹ ਫਿਰ ਸਾਡੇ ਕੋਲ ਆ ਗਿਆ, ਉਹ ਪੈਸੇ ਦੇ ਕੇ ਨਹੀਂ ਭਰਤੀ ਹੋਣਾ ਚਾਹੁੰਦਾ ਸੀ। ਉਹ ਫਿਰ ਜਦੋਂ ਸਾਨੂੰ ਦੱਸੀ ਸਾਰੀ ਗੱਲ ਔਰ ਉਹਨੂੰ ਫਿਰ ਇੱਕ ਟਰੈਪ ਜਿਹੜੇ ਡੀਐਸਪੀ ਅਸ਼ਵਨੀ ਔਰ ਇੰਸਪੈਕਟਰ ਕੁਲਵੰਤ ਸਿੰਘ ਦੀ ਨਿਗਰਾਨੀ 'ਚ ਇੱਕ ਭੇਜਿਆ ਟੀਮ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਜਿਹੜਾ ਸੁਖਦੇਵ ਸਿੰਘ ਸੀਗਾ, ਸੁਖਵੀਰ ਸਿੰਘ, ਇਹਨੂੰ 25,000 ਲੈਂਦਿਆਂ ਨੂੰ, ਰਿਸ਼ਵਤ ਲੈਂਦਿਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਔਰ ਇਹ ਉਦੋਂ ਆਪਣੀ ਗੱਡੀ 'ਚ ਬਹਿ ਕੇ ਫਰਾਰ ਹੋਣ ਲੱਗਾ ਸੀਗਾ। ਔਰ ਦੂਸਰਾ ਬੰਦਾ ਜਿਹੜਾ ਇਹਦਾ ਪ੍ਰਾਈਵੇਟ ਬੰਦਾ ਸੀ ਰੱਖਿਆ, ਜਿਹਨੇ ਇਹਨੂੰ ਕਿਹਾ ਸੀ, ਉਹਨੂੰ ਵੀ ਟਰੇਸ ਕਰ ਲਿਆ। ਉਹਦਾ ਨਾਮ ਨਵਨੀਤ ਸਿੰਘ ਹੈ, ਨਵਨੀਤ ਕੁਮਾਰ, ਔਰ ਉਹ ਸਮਰਾਲਾ ਚੌਂਕ ਦੇ ਲਾਗੇ ਦਾ ਰਹਿਣ ਵਾਲਾ, ਉਹਨੂੰ ਵੀ ਸਮਰਾਲਾ ਚੌਂਕ ਤੋਂ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਇਹਨਾਂ ਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਦੋਨਾਂ ਨੂੰ ਪੇਸ਼ ਕਰਾਂਗੇ।
ਇਸ ਤੋਂ ਇਲਾਵਾ ਸਰ, ਕੋਈ ਹਸਪਤਾਲ ਦੇ ਡਾਕਟਰਾਂ ਦੀ ਵੀ ਕੋਈ ਗੱਲ ਆਈ ਹੈ ਕਿ ਕਿਸੇ ਦਾ ਰੋਲ?
ਬਾਕੀ ਜਿਹੜਾ ਹੋਰ ਵੀ ਡਾਕਟਰਸ ਨੇ, ਉਹਨਾਂ ਦਾ ਰੋਲ ਵੈਰੀਫਾਈ ਕੀਤਾ ਜਾਏਗਾ। ਬਾਕੀ ਇਹਨੂੰ ਥੋਰਲੀ ਹੋਰ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ ਸਰ।